ਤਿੰਨ ਦਿਨ ਪਹਿਲਾਂ ਫਰੌਤੀ ਲਈ ਅਗਵਾ ਕੀਤਾ ਫਾਈਨੈਂਸਰ ਪੁਲਿਸ ਨੇ ਸੁਰੱਖਿਅਤ ਕੀਤਾ ਬਰਾਮਦ। ਫਰੌਤੀ ਦੀ ਰਕਮ ਸਣੇ ਇੱਕ ਔਰਤ ਅਤੇ ਦੋ ਨੌਜਵਾਨਾਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਤਿੰਨ ਦਿਨ ਪਹਿਲਾਂ ਬਠਿੰਡਾ ਦੇ ਪਾਸੇ ਇਲਾਕੇ ਵਿੱਚੋਂ ਅਗਵਾ ਕੀਤੇ ਹੋਏ ਫਾਈਨੈਂਸਰ ਨੂੰ ਬਠਿੰਡਾ ਪੁਲਿਸ ਨੇ ਸੁਰੱਖਿਅਤ ਬਰਾਮਦ ਕਰਕੇ ਫਿਰੌਤੀ ਦੀ ਰਕਮ ਸਣੇ ਇੱਕ ਔਰਤ ਅਤੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਐਸਐਸਪੀ ਬਠਿੰਡਾ ਦੀਪਕ ਪਾਠਕ ਨੇ ਦੱਸਿਆ ਕਿ ਪੁਲਿਸ ਸੂਚਨਾ ਮਿਲੀ ਸੀ ਕਿ ਇੱਕ ਲੜਕੇ ਨੂੰ ਮਾਲੂਮ ਵਿਅਕਤੀ ਅਗਵਾ ਕਰਕੇ ਲੈ ਗਏ ਸੀ ਅਤੇ ਪਰਿਵਾਰ ਪਾਸੋਂ ਉਸ ਲੜਕੇ ਨੂੰ ਸਹੀ ਸਲਾਮਤ ਛੱਡਣ ਬਦਲੇ ਫਿਰੌਤੀ ਚਾਲੀ ਪੇਟੀ ਭਾਵ ਚਾਲੀ ਲੱਖ ਰੁਪਏ ਦੀ ਮੰਗ ਕੀਤੀ ਗਈ ਸੀ। ਪਰਿਵਾਰ ਵੱਲੋਂ ਪੁਲਿਸ ਨੂੰ ਸੂਚਨਾ ਦੇਣ ਤੋਂ ਬਾਅਦ ਪੁਲਿਸ ਤੁਰੰਤ ਹਰਕਤ 'ਚ ਆ ਗਈ ਅਤੇ ਕਾਰਵਾਈ ਕਰਦੇ ਹੋਏ ਮੁਕੱਦਮਾ ਨਾਮਾਲੂਮ ਵਿਅਕਤੀਆਂ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ। ਪੁਲਿਸ ਟੀਮ ਅਤੇ ਸੀਨੀਅਰ ਪੁਲਿਸ ਅਧਿਕਾਰੀ ਲਗਾਤਾਰ ਪਰਿਵਾਰ ਨਾਲ ਮੌਜੂਦ ਰਹੇ। ਦੀਪਕ ਪਾਠਕ ਆਈਪੀਐਸ ਐਸਐਸਪੀ ਬਠਿੰਡਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਵਾਰਦਾਤ ਨੂੰ ਟਰੇਸ ਕਰਨ ਲਈ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ। ਇਨ੍ਹਾਂ ਟੀਮਾਂ ਵੱਲੋਂ ਉਕਤ ਵਾਰਦਾਤ ਨੂੰ ਡੂੰਘਾਈ ਨਾਲ ਟਰੇਸ ਕਰਨ ਲਈ ਟੈਕਨੀਕਲ ਖੁਫੀਆ ਸੋਰਸਾਂ ਅਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਅਗਵਾ ਕਰਨ ਵਾਲੇ ਵਿਅਕਤੀਆਂ ਦੀ ਪਹਿਚਾਣ ਕੀਤੀ ਗਈ ਅਤੇ ਤਿੰਨ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਮੁਕੱਦਮਾ ਉਕਤ ਮਨਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਪਿੰਡ ਕੰਦੂਖੇੜਾ, ਲਵਪ੍ਰੀਤ ਸਿੰਘ ਪੁੱਤਰ ਸ਼ਿੰਦਾ ਸਿੰਘ ਵਾਸੀ ਪਿੰਡ ਤਰਮਾਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਤੇ ਕਿਰਨਾ ਪਤਨੀ ਵਰਿੰਦਰ ਸਿੰਘ ਵਾਸੀ ਚਾਰ ਸੌ ਪੈਂਹਠ ਕਮਲਾ ਨਹਿਰੂ ਕਲੋਨੀ ਬਠਿੰਡਾ ਨੂੰ ਦੋਸ਼ੀ ਨਾਮਜ਼ਦ ਕਰਕੇ ਮੁਕੱਦਮਾ ਵਿੱਚ ਜੁਰਮ ਇੱਕ ਸੌ ਵੀਹ ਆਈਪੀਸੀ ਦਾ ਵਾਧਾ ਕੀਤਾ ਗਿਆ। ਪੁਲਿਸ ਦੀ ਸਭ ਤੋਂ ਵੱਡੀ ਤਰਜੀਹ ਪੀੜਤ ਦੀ ਸੁਰੱਖਿਆ ਸੀ। ਪੁਲਿਸ ਟੀਮਾਂ ਨੇ ਪੀੜਤ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਲਗਾਤਾਰ ਕੰਮ ਕੀਤਾ। ਬੇਹੱਦ ਕਮਲਾ ਨਹਿਰੂ ਕਲੋਨੀ ਬਠਿੰਡਾ ਤੋਂ ਦੋਸ਼ੀਆਂ ਮਨਿੰਦਰ ਸਿੰਘ, ਲਵਪ੍ਰੀਤ ਸਿੰਘ ਅਤੇ ਕਿਰਨਾ ਉਕਤਾਨ ਨੂੰ ਕਾਬੂ ਕਰਕੇ ਇਨ੍ਹਾਂ ਪਾਸੋਂ ਦਸ ਲੱਖ ਰੁਪਏ, ਮੋਬਾਈਲ ਫੋਨ, ਪਿਸਤੌਲ, ਲਾਈਟਰ, ਕਾਰ ਸਵਿਫਟ ਬਰਾਮਦ ਕੀਤੇ ਗਏ ਨੇ। ਬਾਕੀ ਰਹਿੰਦਾ ਇੱਕ ਦੋਸ਼ੀ ਵੀ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਸਾਰਾ ਕੀ ਹੈ ਮਾਮਲਾ, ਤੁਸੀਂ ਆਪ ਹੀ ਸੁਣੋ।
ਸਰ, ਕੀ ਮਾਮਲਾ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਅ, ਸਤਿ ਸ਼੍ਰੀ ਅਕਾਲ ਜੀ। ਇੱਕ ਸਾਨੂੰ ਇੱਕ ਤਾਰੀਖ ਨੂੰ ਜਾਣਕਾਰੀ ਮਿਲੀ ਸੀਗੀ ਬਠਿੰਡਾ ਪੁਲਿਸ ਨੂੰ, ਇੱਕ ਪਰਿਵਾਰ ਵੱਲੋਂ ਦੱਸਿਆ ਗਿਆ ਸੀਗਾ ਕਿ ਉਹਨਾਂ ਦਾ ਪੱਚੀ ਛੱਬੀ ਸਾਲ ਦਾ ਮੁੰਡਾ, ਉਹਨੂੰ ਕਿਸੇ ਨੇ ਅ, ਉਹ ਘਰੋਂ ਗਿਆ ਸੀਗਾ ਤੇ ਤਿੰਨ ਚਾਰ ਘੰਟੇ ਤੋਂ ਨਹੀਂ ਆਇਆ। ਉਹਨਾਂ ਨੂੰ ਸ਼ੱਕ ਹੈਗਾ ਕਿ ਕਿਸੇ ਨੇ ਕਿਡਨੈਪ ਕਰ ਲਿਆ ਹੈ। ਤੇ ਇਮੀਡੀਏਟਲੀ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਸਾਡੀ ਬਠਿੰਡਾ ਪੁਲਿਸ ਪੂਰੀ ਹਰਕਤ 'ਚ ਆ ਗਈ। ਸਾਡੇ ਐਸਪੀਡੀ, ਸਾਡੇ S P city, D S P D, D S P city to, C I A one, to, ਇਹਨਾਂ ਦੀ ਟੀਮ, ਸਾਡੇ ਪੁਲਿਸ ਸਟੇਸ਼ਨ ਸਿਵਲ ਲਾਈਨਸ ਦੀ ਟੀਮ, ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਕਾਰਵਾਈ ਸ਼ੁਰੂ ਕਰਤੀ।
ਪੂਰੇ ਟਾਈਮ ਜਦੋਂ ਤੱਕ ਇਹਦੀ ਬਰਾਮਦਗੀ ਨਹੀਂ ਹੋਈ ਮੁੰਡੇ ਦੀ, ਉਦੋਂ ਤੱਕ ਸਾਡੀ ਟੀਮਾਂ ਜਿਹੜੀ ਹੈ ਪਰਿਵਾਰ ਦੇ ਨਾਲ ਰਹੀ। ਅਸੀਂ ਫਿਰ ਇੱਕ ਆਪਰੇਸ਼ਨ ਪਲਾਨ ਕੀਤਾ। ਪਲਾਨਡ ਆਪਰੇਸ਼ਨ ਦੇ ਤਹਿਤ ਪਹਿਲਾਂ ਸਾਡੀ ਪਹਿਲੀ ਇਹ ਸੀਗੀ ਕਿ ਇਸ ਮੁੰਡੇ ਨੂੰ ਸੇਫਲੀ ਤੇ ਅ, ਬਿਲਕੁਲ ਸਹੀ ਕੰਡੀਸ਼ਨ 'ਚ ਇਹਨੂੰ ਰਿਕਵਰ ਕੀਤਾ ਜਾਏ, ਇਹ ਸੁਰੱਖਿਅਤ ਆਪਣੇ ਘਰਦਿਆਂ ਕੋਲ ਆ ਜਾਏ। ਤਾਂ ਇੱਕ ਆਪਰੇਸ਼ਨ ਅਸੀਂ ਪਲਾਨ ਕਰਕੇ ਪਹਿਲਾਂ ਇਹਨੂੰ ਰਿਕਵਰ ਕਰਾਇਆ। ਜਦੋਂ ਇਹ ਸੇਫਲੀ ਆਪਣੇ ਘਰ ਪਰਿਵਾਰ ਕੋਲ ਆ ਗਿਆ, ਉਸ ਤੋਂ ਬਾਅਦ ਅਸੀਂ ਕਾਰਵਾਈ ਕਰਦੇ ਹੋਏ ਜਿਹੜੇ ਤਿੰਨ ਇਹਦੇ ਵਿੱਚ ਮੁੱਖ ਦੋਸ਼ੀ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਕੋਲੋਂ ਦਸ ਲੱਖ ਰੁਪਏ ਦੀ ਰਿਕਵਰੀ ਹੋਈ ਹੈ, ਇੱਕ ਮੋਬਾਈਲ ਫੋਨ, ਇੱਕ ਸਵਿਫਟ ਗੱਡੀ ਤੇ ਇੱਕ ਪਿਸਤੌਲ ਨੁਮਾ ਲਾਈਟਰ ਰਿਕਵਰ ਕੀਤਾ ਗਿਆ। ਇਹਦੇ ਵਿੱਚ ਮੇਨ ਕਹਾਣੀ ਇਹ ਹੈ ਕਿ ਇਹ ਜਿਹੜਾ ਵਿਅਕਤੀ ਸੀਗਾ ਅ, ਜਿਹਨੂੰ ਅਗਵਾ ਕਰਕੇ ਲੈ ਗਏ ਸੀਗੇ, ਇਹ ਫਾਈਨੈਂਸ ਦਾ ਕੰਮ ਕਰਦਾ ਹੈ। ਇੱਕ ਲੇਡੀ ਜਿਹਦੇ ਘਰੇ ਗਿਆ ਸੀਗਾ, ਉਹ ਇਸ ਤੋਂ ਫਾਈਨੈਂਸ ਤੇ ਪੈਸੇ ਪੂਸੇ ਲੈਂਦੀ ਹੈ। ਇਹਨਾਂ ਦੀ ਕੋਈ ਆਪਸ ਚ ਲੈਣ ਦੇਣ ਸੀਗਾ ਤੇ ਲੇਡੀ ਨੇ ਇਹਨੂੰ ਲੈਣ ਦੇਣ ਦੇ ਬਹਾਨੇ ਉੱਥੇ ਬੁਲਾਇਆ, ਕਿਉਂਕਿ ਉਹ ਜਾਣਦੀ ਸੀ ਫਾਈਨੈਂਸ ਦਾ ਕੰਮ ਕਰਦਾ ਹੈ, ਤੇ ਆਪਣੇ ਜਿਹੜੇ ਦੋ ਸਾਥੀ ਉੱਥੇ ਸੀਗੇ, ਉਹਨਾਂ ਦੇ ਨਾਲ ਮਿਲ ਕੇ ਇਹਨੂੰ ਇਹ ਜਿਹੜੇ ਇਹਨਾਂ ਕੋਲ ਹਥਿਆਰ ਸੀਗੇ ਅ, ਔਰ ਇੱਕ ਤਿੱਖੇ ਵੈਪਨ ਵੀ ਇਹਨਾਂ ਕੋਲ ਸੀਗੇ, ਤੇ ਉਹਨਾਂ ਦੀ ਨੋਕ ਤੇ ਇਹਨਾਂ ਹਥਿਆਰਾਂ ਦੇ ਬੇਸਿਸ ਤੇ ਇਹਨੂੰ ਅਗਵਾ ਕਰਕੇ ਲੈ ਗਏ ਤੇ ਉਸ ਤੋਂ ਬਾਅਦ ਇਹ ਬਠਿੰਡਾ ਜ਼ਿਲ੍ਹੇ ਤੋਂ ਬਾਹਰ ਇਹਨੂੰ ਲੈ ਗਏ। ਪਰ ਸਾਡੀ ਟੀਮਾਂ ਜਿਹੜੀ ਇਮੀਡੀਏਟਲੀ ਐਕਟਿਵ ਹੋ ਗਈ ਸੀਗੀ, ਅਕਿਊਜ਼ ਅਸੀਂ ਆਇਡੈਂਟੀਫਾਈ ਕਰ ਲਏ ਸੀਗੇ। ਸਾਡੇ ਟੈਕਨੀਕਲ ਇੰਟੈਲੀਜੈਂਸ, ਹਿਊਮਨ ਇੰਟੈਲੀਜੈਂਸ ਤੇ ਬਾਕੀ ਸੂਤਰਾਂ ਦੇ ਅਨੁਸਾਰ ਉਹਨੂੰ ਵਰਕ ਕਰਦੇ ਹੋਏ ਤੇ ਇੱਕ ਵਾਰ ਜਦੋਂ ਮੁੰਡਾ ਸਾਡੇ ਕੋਲ ਆ ਗਿਆ ਤੇ ਫਿਰ ਇਮੀਡੀਏਟਲੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਰਿਕਵਰੀਜ਼ ਕਰਾਈ।
ਡਿਮਾਂਡ ਕਿੰਨੇ ਪੈਸੇ ਦੀ ਕੀਤੀ ਗਈ ਸੀ ਸਟਾਰਟਿੰਗ ਤੋਂ ਪਹਿਲਾਂ?
ਉਹ ਵੱਖ-ਵੱਖ ਵੱਖ-ਵੱਖ ਡਿਮਾਂਡਾਂ ਅਲੱਗ-ਅਲੱਗ ਟਾਈਮ ਤੇ ਹੋ ਰਹੀ ਸੀਗੀ। ਪਹਿਲੇ ਕੁਝ ਜ਼ਿਆਦਾ ਪੈਸੇ ਸੀਗੇ, ਫਿਰ ਉਹ ਕਮ ਕਰਦੇ ਗਏ ਤੇ ਵਿਦ ਟਾਈਮ ਜਿਹੜਾ ਹੈਗਾ ਉਹ ਡਿਮਾਂਡ ਘਟਾ ਦਿੱਤੀ।
ਉਹ ਲੇਡੀ ਦਾ ਕੀ ਰੋਲ ਸੀ ਜਿਹਨਾਂ ਦੇ ਘਰੇ ਗਏ?
ਲੇਡੀ ਦੀ ਮੇਨ ਜਿਹੜੀ ਕਨਸਪੀਰੇਟਰ ਹੈਗੀ ਹੈ, ਹੁਣ ਤੱਕ ਦੀ ਜਿਹੜੀ ਤਫਤੀਸ਼ ਸਾਡੀ ਹੈ ਉਹਦੇ ਮੁਤਾਬਿਕ ਲੇਡੀ ਮੇਨ ਕਨਸਪੀਰੇਟਰ ਜਿਹੜੀ ਹੈਗੀ ਇਸ ਚੀਜ਼ ਦੀ ਸਾਹਮਣੇ ਹੈ।
ਸਰ, ਇਹਨਾਂ ਦਾ ਨਾਮ ਕੀ ਲੇਡੀ ਦਾ ਤੇ ਕਿਹੜੀ ਜਗ੍ਹਾ ਤੇ ਇਹਨਾਂ ਨੂੰ ਬੁਲਾਇਆ ਗਿਆ ਸੀ?
ਇਹ ਲੇਡੀ ਦਾ ਨਾਮ ਜੀ ਕਿਰਨਾ ਹੈਗਾ ਤੇ ਕਿਰਨਾ ਜਿੱਥੇ ਰਹਿੰਦੀ ਹੈ ਆਪਣੇ ਅਹ,
ਜੁਝਾਰ ਸਿੰਘ।
ਜੁਝਾਰ ਸਿੰਘ ਨਗਰ ਜੁਝਾਰ ਸਿੰਘ ਨਗਰ ਦੇ ਵਿੱਚ ਹੀ ਜਿਹੜੀ ਜਿੱਥੇ ਰੈਜ਼ੀਡੈਂਸ ਹੈਗੀ ਹੈ, ਉੱਥੇ ਇਹਨੂੰ ਬੁਲਾਇਆ ਸੀਗਾ, ਕਿਉਂਕਿ ਉੱਥੇ ਫ੍ਰੀਕੁਐਂਟਲੀ ਜਾਂਦਾ ਵੀ ਰਹਿੰਦਾ ਸੀਗਾ। ਇਹ ਨਹੀਂ ਸੀ ਇਹਨਾਂ ਦਾ ਪਹਿਲਾ ਇੰਟਰੈਕਸ਼ਨ ਸੀਗਾ, ਕਿਉਂਕਿ ਉਹ ਜਾਣਦੀ ਸੀਗੀ, ਇਸ ਲਈ ਉਹਨੇ ਇਸ ਤਰੀਕੇ ਦੀ ਪਲੈਨਿੰਗ ਕੀਤੀ।
ਸਰ, ਜਿਹੜੀ ਫੈਮਿਲੀ ਨੇ
ਮਕਸਦ ਕੀ ਸੀ ਦਾ ਕਿਡਨੈਪਿੰਗ ਦਾ? ਪੈਸੇ ਦਾ ਕੋਈ ਲੈਣ ਦੇਣ ਪੁਰਾਣਾ ਕੀ ਸੀ ਹੋਣਾ?
ਨਹੀਂ, ਅਹ ਜਿਹੜੀ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ, ਕਿਉਂਕਿ ਇਹ ਜਾਣਦੀ ਸੀਗੀ ਕਿ ਫਾਈਨੈਂਸ ਦਾ ਕੰਮ ਕਰਦਾ ਹੈ, ਇਹਦੀ ਉਧਾਰੀ ਵੀ ਸੀਗੀ ਥੋੜੀ ਬਹੁਤੀ, ਬਟ ਪ੍ਰਾਇਮਰੀ ਤਫਤੀਸ਼ ਜਿਹੜੀ ਹੈ ਇਹੀ ਕਹਿੰਦੀ ਹੈ ਕਿ ਇਹਨਾਂ ਦਾ ਮੇਨ ਮਕਸਦ ਸੀਗਾ ਕਿ ਕੁਝ ਪੈਸੇ ਤੋਂ ਐਂਠ ਲੈ ਜਾਣ।
ਸਰ, ਜਿਹੜੀ ਫੈਮਿਲੀ ਨੇ ਅਮਾਉਂਟ ਦਿੱਤੀ ਹੈ, ਪੁਲਿਸ ਨੂੰ ਵਿਸ਼ਵਾਸ 'ਚ ਲੈ ਕੇ ਦਿੱਤੀ ਹੈ, ਉਹ ਕਿਸ ਤਰ੍ਹਾਂ ਪਲਾਨ ਕੀਤਾ?
ਆਪਰੇਸ਼ਨ ਜੀ ਸਾਡਾ ਪਲਾਨਡ ਆਪਰੇਸ਼ਨ ਸੀਗਾ। ਅ, ਅਸੀਂ ਫੈਮਿਲੀ ਜਿਹੜੀ ਸੀਗੀ ਉਹਦੇ ਨਾਲ ਪੂਰੇ ਟਾਈਮ ਬਣੇ ਹੋਏ ਸੀਗੇ, ਸਾਡੇ ਆਫੀਸਰਸ ਫੈਮਿਲੀ ਦੇ ਨਾਲ ਸੀਗੇ ਤੇ ਸਾਡੀ ਮੇਨ ਪ੍ਰਾਇੋਰਟੀ ਸੀਗੀ ਕਿ ਜਿਹੜਾ ਆਪਣਾ ਮੁੰਡਾ ਹੈ ਉਹ ਪਹਿਲਾਂ ਸੇਫਲੀ ਸਾਡੇ ਕੋਲ ਆਵੇ।
From from where he was rescued ਤੇ ਕਿੱਥੇ ਇਹਨੂੰ ਲੈ ਕੇ ਵੀ ਗਏ ਸੀ ਭਾਜੀ? ਕੈਪਟਨ ਬਠਿੰਡਾ ਸੀ ਜਾਂ ਕਿਤੇ ਹੋਰ ਸੀ?
No, no, he was taken outside the district and uh, from there he was rescued.
Which place, please?
Uh, place we will uh, we will identify, we will tell you later.
सर, इनका कोई क्रिमिनल बैकग्राउंड है जो अक्यूज्ड जो है इनका इससे पहले कोई?
ਨਹੀਂ, ਇਹਦੇ ਵਿੱਚ ਤਿੰਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ।
फर्स्ट टाइम भी?
ਹਾਂ, ਉਹ ਤੇ ਹੁਣ ਤੱਕ ਦੇ ਰਿਕਾਰਡ ਦੇ ਮੁਤਾਬਿਕ ਤਾਂ ਇਹੀ ਸਾਹਮਣੇ ਹੈ।
ਸਰ, ਐਕਿਊਜ਼ ਕਿੱਥੋਂ ਰਹਿਣ ਵਾਲੇ ਨੇ?
ਜੀ?
ਕਿੱਥੋਂ ਰਹਿਣ ਵਾਲੇ ਨੇ ਜਿਹੜੇ ਫੜੇ?
ਇੱਕ ਲੇਡੀ ਜਿਹੜੀ ਹੈਗੀ ਆਪਣੇ ਬਠਿੰਡੇ ਜ਼ਿਲ੍ਹੇ ਦੀ ਰਹਿਣ ਵਾਲੀ ਹੈਗੀ ਹੈ ਤੇ ਬਾਕੀ ਜਿਹੜੇ ਦੋ ਹੈਗੇ, ਇਹ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਹੈਗੇ, ਮਨਿੰਦਰ ਸਿੰਘ ਤੇ ਲਵਪ੍ਰੀਤ ਸਿੰਘ।
ਸਰ, ਏਜ
ਸਰ, ਲੇਡੀਜ਼ ਦਾ ਨਾਲ ਕੀ ਅਹ, ਹੈਗਾ ਰਿਲੇਸ਼ਨ ਦੋਨਾਂ ਜਿਹੜੇ ਫੜੇ ਗਏ ਨਾਲ?
ਹੈਗੇ ਸੀ?
ਇਹ ਮੇਰੇ ਖਿਆਲ ਇਹਨਾਂ ਚੋਂ ਜਿਹੜੀ ਹੁਣ ਤੱਕ ਦੀ ਤਫਤੀਸ਼ ਦੇ ਮੁਤਾਬਿਕ ਇੱਕ ਤਾਂ ਇਹਦੇ ਨਾਲ ਕਿਸੇ ਰਿਲੇਸ਼ਨ 'ਚ ਹੈਗਾ, ਪਰਹੈਪਸ ਕੋਈ ਲਿਵ ਇਨ ਰਿਲੇਸ਼ਨ ਦੀ ਗੱਲ ਸਾਹਮਣੇ ਆ ਰਹੀ ਹੈ, but we cannot say it with certainty because the investigation ਜਿਹੜੀ ਹੈਗੀ ਉਹ ਹੁਣ ਚੱਲ ਪਈ ਹੈ ਤੇ ਉਹਦੇ ਨਾਲ ਜਿਹੜੇ ਖੁਲਾਸੇ ਹੋਣਗੇ ਉਹ ਦੱਸਾਂ।
ਕੋਈ ਰਿਲੇਸ਼ਨ ਦੀ ਗੱਲ?
ਸਰ, ਯੰਗ ਏਜ ਨੇ ਸਾਰੇ?
ਹਾਂ, ਇਹ ਮਿਡਲ ਏਜ ਦੇ ਲੋਕ ਨੇ, ਮਤਲਬ ਬਹੁਤ ਓਲਡ ਓਲਡ ਬੰਦੇ ਨੇ।
ਕਿਡਨੈਪ ਕਰਕੇ ਰੱਖਿਆ ਕਿੱਥੇ ਸੀ?
ਜ਼ਿਲ੍ਹੇ ਤੋਂ ਬਾਹਰ ਲੈ ਗਏ ਸੀਗੇ ਜੀ। Exact location for secrecy purpose ਅਸੀਂ ਜਦੋਂ ਇਨਵੈਸਟੀਗੇਸ਼ਨ ਚ ਕਨਫਰਮ ਕਰਾਂਗੇ, ਉਹ ਤੋਂ ਬਾਅਦ।
सर, लेडीज क्या काम करती है सर?
ये लेडीज जी अ, घरेलू है। वैसे तो अभी तक जो सामने है कि घरेलू ये है लेडी, तो एज सच इसका ऑक्यूपेशन क्या है, उसके बारे में तो इन्वेस्टिगेशन में सामने।
क्या सर इसकी?
एग्जैक्ट एज इसकी आप ये मान लीजिए around thirty nine, thirty five to thirty nine years।
Married ਹੈ ਜੀ ਲੇਡੀ?
ये सब चीजें जो है इन्वेस्टिगेशन में हम देखेंगे क्या है इसके परिवार की।
फैमिली है?
That will figure out. The accused has been arrested. उसके रिलेशन क्या है, फैमिली है, बच्चे हैं, क्या है, ये सब तफ्तीश का पार्ट।
ਸਰ, ਟਰੈਕ ਤੇ ਕਿੰਨਾ ਸਮਾਂ ਲੱਗਿਆ ਇਹ ਸਾਰਾ ਟੋਟਲ ਕੰਪਲੀਟ ਹੋ ਗਿਆ?
ਇਨਫੋਰਮੇਸ਼ਨ ਆਉਣ ਤੋਂ ਬਾਅਦ ਹੀ ਅਸੀਂ ਐਕਟਿਵ ਹੋ ਗਏ ਸੀਗੇ ਤੇ ਸਾਡੇ ਜਿਹੜੀ ਟੀਮਸ ਹੈਗੀ, ਉਹਨਾਂ ਨੇ ਉਹਨਾਂ ਨੂੰ ਕਲੂ ਮਿਲਨੇ ਵੀ ਉਦੋਂ ਸ਼ੁਰੂ ਹੋ ਗਏ ਸੀਗੇ। So police was behind them from the moment we got the information.
Sir, kidnap ਕਰਕੇ ਰੱਖਿਆ ਕਿੱਥੇ ਗਿਆ ਸੀ?
ਜ਼ਿਲ੍ਹੇ ਤੋਂ ਬਾਹਰ ਲੈ ਗਏ ਸੀਗੇ ਇਹਨਾਂ ਨੂੰ।
ਕੋਈ ਸਪੈਸੀਫਾਈਡ ਸਪੇਸ ਦਾ ਕੋਈ ਹੋਇਆ?
ਸਪੈਸੀਫਾਈਡ ਸਪੇਸ ਤੁਹਾਨੂੰ ਇੱਕ ਵਾਰ ਇਨਵੈਸਟੀਗੇਸ਼ਨ ਦੇ ਬਾਅਦ ਦੱਸਾਂਗੇ, ਫਿਰ ਐਗਜ਼ੈਕਟ ਕਨਫਰਮ ਹੋਏਗਾ।
Clarification, was he released or was he rescued uh, by the police?
You can say that he was rescued in a planned operation.
Bathinda ਤੋਂ ਹਰਵਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।